ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Gurpreet Sandhu ਤੇ ਅੱਜ ਗੱਲ ਕਰਦੇ ਹਾਂ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ, ਜੋ ਪੰਜਾਬ ਦੇ ਵਿੱਚ ਹੋ ਰਿਹਾ। ਪ੍ਰਭ ਇੱਕ ਮੁੰਡਾ ਕੈਨੇਡੀਅਨ farm ਵਾਲਾ, ਉਹਨੇ ਇੰਨੀ ਘਟੀਆ ਕਰਤੂਤ ਕੀਤੀ ਆ ਕਿ ਉਹ ਦੱਸਣ ਯੋਗ ਵੀ ਨਹੀਂ। ਜਿਹੜਾ ਬੰਦਾ ਆਪਦੇ ਘਰ ਵਾਲੀ ਦੀ ਇੱਜ਼ਤ ਨਹੀਂ ਰੱਖ ਸਕਦਾ, ਉਹ ਬੰਦਾ ਕਰੂ ਕੀ? ਜਿਹੜਾ ਬੰਦਾ ਆਪਦੇ ਘਰ ਵਾਲੀ ਦੀ ਇੱਜ਼ਤ ਨਹੀਂ ਰੱਖ ਸਕਦਾ, ਘਰ ਵਾਲੀ ਬਾਹਰ ਯਾਰਾਂ ਦੋਸਤਾਂ, ਭੈਣਾਂ ਜਾਂ ਉਹਦੀਆਂ ਉਹਨਾਂ ਦਾ ਰਿਸ਼ਤੇਦਾਰ ਜਾਂ ਕੋਈ ਉਹਨਾਂ ਦੀ ਕਿਹਦਾ ਦੂਰ ਦੀ ਗੱਲ ਆ ਬਾਹਲੀ। ਜਿਹੜੀ ਕੁੜੀ ਦੀ ਅੰਗੇਜਮੈਂਟ ਹੋਈ ਵੀ ਹੈ, ਉਹ ਵਿਚਾਰੀ ਪਿਓ ਤੇ ਧੀ ਸੀ, ਦੋਨੇ ਸੀ ਵਿਚਾਰੀ। ਉਹਨਾਂ ਨੇ ਇੰਨੀ ਕੁ ਸੰਘਰਸ਼ ਲੜਿਆ ਵਾ ਜ਼ਿੰਦਗੀ ਦੇ ਵਿੱਚ ਕਿ ਚਲੋ ਇਹਨੂੰ ਮਿਲਿਆ, ਉਹ ਕੁੜੀ ਨੂੰ ਮਿਲਿਆ, ਚਲੋ ਹੁੰਦਾ ਹਰੇਕ ਦਾ ਹਨਾ, ਹਰੇਕ ਦੀ ਜ਼ਿੰਦਗੀ ਹੁੰਦੀ ਹੈ। ਇਹਨੂੰ ਮਿਲਿਆਗਾ, ਉਹ ਮਿਲ ਕੇ ਇਹਦੇ ਨਾਲ ਗੱਲਬਾਤ ਹੋਈ ਹੈ। ਚਲੋ ਗੱਲਬਾਤ ਹੋ ਗਈ ਤੇ ਕੁੜੀ ਨੇ ਘਰੇ ਗੱਲ ਕਰ ਲਈ ਵੀ ਐਂ ਕਰਕੇ ਵੀ ਡੈਡੀ ਵੀ ਮੈਂ ਵਿਆਹ ਕਰਾਉਣਾ ਚਾਹੁੰਦੀ ਆ ਹਨਾ, ਮੁੰਡਾ ਪ੍ਰਭ ਵੀ ਵਧੀਆ ਮੁੰਡਾ ਹੈਗਾ। ਚਲੋ ਚਲੋ ਘਰ ਦੇ ਵੀ ਮੰਨ ਗਏ। ਘਰ ਦੇ ਮੰਨਣ ਵਾਲਾ ਕੌਣ ਸੀ? ਇਕੱਲਾ ਪਿਓ ਸੀ ਵਿਚਾਰਾ, ਉਹ ਮੰਨ ਗਿਆ। ਉਹਨੇ ਆਖਿਆ ਪੁੱਤ ਤੂੰ ਜਿਵੇਂ ਤੇਰੀ ਖੁਸ਼ੀ ਆ ਉਵੇਂ ਕਰ ਲਾ। ਚਲੋ ਹੌਲੀ ਹੌਲੀ ਗੱਲ ਵੱਧਦੀ ਗਈ। ਉਹਨੇ ਘਟੀਆ ਕਰਤੂਤ ਦੇਖੋ ਕੀ ਕੀਤੀ, ਜਿਹੜੀ ਘੁੰਮਣ ਗਏ ਤੇ ਖਾਣੇ ਦੇ ਵਿੱਚ ਜਾਂ ਪੀਣੇ ਦੇ ਵਿੱਚ ਕੁਝ ਮਿਲਾ ਦਿੱਤਾ, ਮਿਲਾ ਕੇ ਫੇਰ ਵੀਡੀਓ ਬਣਾਈ, ਫੇਰ ਵੀਡੀਓ ਬਣਾਈ, ਫੇਰ ਉਹਨੂੰ ਧਮਕੀਆਂ ਦਿੰਦਾ ਰਿਹਾ ਵੀ ਆਹ ਦੇਖ ਮੈਂ ਤੇਰੀ ਐਂ ਕਰ ਦੂੰ, ਐਂ ਕਰ ਦੂੰ। ਫੇਰ ਇਹਦੀ ਸਹੇਲੀ ਪੱਟ ਲਈ, ਜਿਹੜੀ ਇਹਦੀ ਕੁੜੀ ਦੀ ਸਹੇਲੀ ਸੀ ਕੋਈ, ਉਹਨੂੰ ਪੱਟ ਲਿਆ, ਉਹਦੇ ਨਾਲ ਗਲਤ ਫੁਲਤ ਕੰਮ ਕਰਦਾ ਰਿਹਾ। ਦੇਖੋ ਇੰਨਾ ਕੁਝ ਹੋਈ ਜਾਂਦਾ ਪੰਜਾਬ ਦੇ ਵਿੱਚ ਯਾਰ, ਤੇ ਇਹ ਸਾਰਾ ਸਾਰਾ ਜਿਹੜਾ ਨਾ ਇਹ ਸੋਸ਼ਲ ਮੀਡੀਆ ਦਾ ਜਿਹੜੇ ਆ ਗੰਦ ਪਾਉਂਦੇ ਆ, ਇਹਨਾਂ ਦੀ ਦੇਣ ਆ ਇਹ। ਹੁਣ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਪ੍ਰਸ਼ਾਸਨ ਦੀ ਬਹੁਤ ਵੱਡੀ ਢਿੱਲ ਆ। ਜੇ ਇਸ ਤਰ੍ਹਾਂ ਚੱਲਦਾ ਰਿਹਾ ਪੰਜਾਬ ਖਤਰੇ ਦੇ ਵਿੱਚ ਹੈ। ਕਰੋੜਾਂਪਤੀ ਬੱਚੇ ਆ ਜਿਹੜੇ ਹਨਾ, ਕਰੋੜਾਂਪਤੀ ਨੂੰ ਉਹਨਾਂ ਨੂੰ ਕੋਈ ਕਹਿੰਦੇ ਹੀ ਨਹੀਂ ਕੁਛ ਯਾਰ, ਜਿਹੜੇ ਪੈਸੇ ਦੇ ਦੂ ਕੇ ਪਾਸੇ ਆਸੇ ਹੋ ਜਾਂਦੇ ਆ ਯਾਰ। ਤੇ ਜਿਹੜੇ ਗਰੀਬ ਬੱਚੇ ਯਾਰ, ਇੱਕ ਗੱਲ ਤਾਂ ਹੈ, ਪੈਸਾ ਬਹੁਤ ਮੁੱਖ ਰੱਖਿਆ ਲੋਕਾਂ ਨੇ। ਪੈਸਾ ਪਿੱਛੇ ਜਨਾਨੀਆਂ ਦਾ ਸਾਰਾ ਕੁਝ ਦਿਖਾਈ ਜਾਂਦਾ ਤੇ ਪੈਸਾ ਜਿਹਦੇ ਕੋਲੇ ਹੈਗਾਗਾ ਉਹਨੂੰ ਕੋਈ ਹੱਥ ਹੀ ਨਹੀਂ ਪਾਉਂਦਾ, ਨਾ ਕੋਈ ਪ੍ਰਸ਼ਾਸਨ ਨਾ ਕੋਈ ਹੋਰ। ਤੇ ਕੁੜੀ ਨਾਲ ਜੋ ਵਾਪਰਿਆ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਸਾਡੀਆਂ ਭੈਣਾਂ ਨੂੰ, ਕੁੜੀਆਂ ਨੂੰ ਵੀ ਇਹਦੇ ਤੋਂ ਕੋਈ ਸੁਨੇਹਾ ਲੈ ਲਓ। ਤੁਹਾਡਾ ਕੋਈ ਚਾਹੇ ਤੁਹਾਡੀ ਅੰਗੇਜਮੈਂਟ ਆ, ਪਹਿਲਾਂ ਪਤਾ ਕੀ ਕਰਦੇ ਸੀ? ਪਹਿਲਾਂ ਕੁੜੀ ਦਾ ਹੱਥ ਹੀ ਦਿਖਾਉਂਦੇ ਹੁੰਦੇ ਸੀ ਇਕੱਲਾ, ਪਹਿਲਾਂ ਕੁੜੀ ਦਾ ਹੱਥ ਦਿਖਾਉਂਦੇ ਹੁੰਦੇ ਸੀ ਬਸ, ਵੀ ਉਹਨੂੰ ਵੇਖ ਕੇ ਮੁੰਡਾ ਫਿੱਟ ਕਰ ਲੈਂਦਾ ਸੀ। ਤੇ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਆ, ਪਹਿਲਾਂ ਹੀ ਵਿਆਹ ਹੋ ਜਾਂਦੇ ਆ। ਜੇ ਮਾਂ ਪਿਓ ਨਹੀਂ ਮੰਨਦਾ ਤਾਂ ਕੋਰਟ ਮੈਰਿਜ ਆਏਗਾ। ਇਹੋ ਜਿਹੇ ਕਾਨੂੰਨ ਬਣੇ ਵੇ ਆ, ਮਾਂ ਪਿਓ ਤੇ ਪਰਚਾ ਹੋ ਜਾਂਦਾ ਤੇ ਜਿਹੜਾ ਭਜਾ ਕੇ ਲੈ ਜਾਂਦਾ ਪੱਚੀ ਸਾਲਾਂ ਦੀ ਪਾਲੀ ਪਲਾਈ ਨੂੰ, ਉਹਦੇ ਤੇ ਕੁਝ ਵੀ ਨਹੀਂ ਹੁੰਦਾ। ਉਹਨੂੰ ਪ੍ਰਸ਼ਾਸਨ ਦੇ ਕੀ ਕਰਦਾ, ਪ੍ਰੋਟੈਕਸ਼ਨ ਦੇ ਦਿੰਦਾ। ਵਾਹ ਬਈ ਵਾਹ, ਸਾਡੇ ਇੱਕ ਤਾਂ ਰੂਲ ਬਹੁਤ ਆ ਇੰਡੀਆ ਦੇ ਘੈਂਟ।
ਰੂਲ ਇਦਾਂ ਘੈਂਟ ਹੀ ਹੈ, ਵੇਖੋ, ਜਿਹੜੇ ਨੇ ਪੱਚੀ ਸਾਲ ਪਾਲੀ ਕੁੜੀ, ਵੀਹ ਸਾਲ ਪਾਲੀ, ਦੁੱਖ ਸੁੱਖ ਦੇਖ ਕੇ, ਦੁੱਖ ਸੁੱਖ ਝੱਲ ਕੇ ਪਾਲ ਲਈ ਪਿਓ ਨੇ, ਤੇ ਉਹਨੂੰ ਕੀ ਹੈ, ਉਹਦੇ ਤੇ ਦਾ ਪਰਚਾ ਹੋ ਗਿਆ। ਪਿੱਛੇ ਦੀ ਘਟਨਾ ਹੀ ਹੈ ਇਹ। ਤੇ ਜਿਹੜਾ ਕੱਢ ਕੇ ਲੈ ਕੇ ਗਿਆ ਕੁੜੀ ਨਾਲ ਮੈਰਿਜ ਕਰਵਾ ਲਈ, ਉਹਨੂੰ ਪ੍ਰੋਟੈਕਸ਼ਨ ਦੇ ਦਿੱਤੀ। ਤੇ ਇਹ ਜੇ ਕਾਨੂੰਨ ਆ ਸਾਡੇ। ਇਸ ਲਈ ਮੈਂ ਕੁੜੀਆਂ ਨੂੰ ਕਹਿਣਾ, ਆਪਦੀ ਰੱਖਿਆ ਆਪ ਕਰੋ ਭੈਣ ਮੇਰੇ ਕੋ, ਕਿਸੇ ਤੇ ਨਾ ਛੱਡੋ, ਚਾਹੇ ਤੁਹਾਡਾ ਜਾਨ ਤੋਂ ਪਿਆਰਾ ਹੀ ਕਿਉਂ ਨਾ ਹੋਵੇ, ਵੀਡੀਓ ਨਾ ਬਣਵਾਓ। ਤੁਹਾਨੂੰ ਇੱਕ ਨਾ ਇੱਕ ਦਿਨ ਪਛਤਾਉਣਾ ਪਊਗਾ। ਆਹ ਕੁੜੀ ਤੋਂ ਸਿੱਖਿਆ ਲੈ ਲਓ, ਬਹੁਤ ਪਛਤਾਉਣਾ ਪਊਗਾ। ਦੇਖੋ, ਤੁਸੀਂ ਅੰਗੇਜਮੈਂਟ ਕਰਾ ਕੇ ਵੀ ਉਹ ਬੰਦੇ ਨੇ ਇੰਨੀ ਘਟੀਆ ਕਰਤੂਤ ਕੀਤੀ ਆ, ਤੇ ਤੁਸੀਂ ਤਾਂ ਫਿਰ ਬਾਹਲੇ ਜਾਨ ਤੋਂ ਪਿਆਰੇ ਬਣਾ ਲੈਂਦੇ ਆਪਦੇ ਸਾਥੀ। ਠੀਕ ਹੈ, ਹੱਕ ਆ ਹਰੇਕ ਨੂੰ ਕਰਨ ਦਾ। ਹੋਟਲਾਂ ਦੇ ਵਿੱਚ ਜਿਹੜੀਆਂ ਕੁੜੀਆਂ ਜਾਂਦੀਆਂ ਨਾ, ਪੱਚੀ ਪੱਚੀ ਤੀਹ ਤੀਹ ਸਾਲਾਂ ਦੀਆਂ, ਜਿਹੜੀਆਂ ਵੀਹ ਵੀਹ ਸਾਲਾਂ ਦੀਆਂ ਜਾਂਦੀਆਂ, ਉਹਨਾਂ ਨੂੰ ਬੇਨਤੀ ਹੈ, ਵੀਡੀਓ ਵੂਡੀਓ ਵਾਲਾ ਚੱਕਰ ਨਾ ਕਰੋ। ਕੋਈ ਨੰਗ ਪੁਣਾ ਮੋਬਾਈਲਾਂ ਤੇ ਨਾ ਦਿਖਾਓ, ਸੋਸ਼ਲ ਮੀਡੀਆ ਤੇ ਵੀਡੀਓ ਕਾਲਾਂ ਤੇ ਕੁਛ ਨਾ ਦਿਖਾਓ, ਤੁਹਾਨੂੰ ਪਛਤਾਉਣਾ ਪੈ ਜਾਊ ਇੱਕ ਦਿਨ। ਤੇ ਮੇਰੀ ਇਹੋ ਹੀ ਬੇਨਤੀ ਆ, ਇਹ ਕੁੜੀ ਨੂੰ ਇਨਸਾਫ ਦਿੱਤਾ ਜਾਵੇ ਜਲਦੀ ਤੋਂ ਜਲਦੀ, ਤਾਂ ਕਿ ਹੋਰ ਕਿਸੇ ਨਾਲ ਨਾ ਵਾਪਰੇ। ਇਹ ਕਹਿੰਦੇ ਮ- ਪਿਓ ਤੇ ਧੀ ਰਹਿੰਦੇ ਆ, ਪਿਓ ਤੇ ਧੀ ਦੋਨਾਂ ਨੇ ਖੁਦਕੁਸ਼ੀ ਕਰਨ ਦਾ ਮਨ ਬਣਾ ਲਿਆ ਸੀ, ਪਰ ਪਿਓ ਨੇ ਸੋਚਿਆ ਮੇਰੀ ਧੀ ਕੀ ਕਰੂ, ਰੁੱਲ ਜੂ, ਠੀਕ ਹੈ, ਤੇ ਧੀ ਨੇ ਕੀ ਸੋਚਿਆ ਵੀ ਮੇਰਾ ਪਿਓ ਰੁੱਲ ਜੂ। ਫਿਰ ਹਿੰਮਤ ਮਾਰ ਕੇ ਆਪਦੇ ਬਿਆਨ ਦਿੱਤੇ। ਦੇਖੋ ਕਿੱਡੀ ਹਿੰਮਤ ਆ ਕੁੜੀ ਦੀ, ਕੋਈ ਮੂੰਹ ਨਹੀਂ ਲੁਕੋਇਆ ਉਹਨੇ, ਸ਼ਰੇਆਮ ਦੱਸਿਆ ਵੀ ਮੇਰੇ ਨਾਲ ਵਾਪਰਿਆ। ਤੇ ਇਸ ਕਰਕੇ ਭੈਣ ਮੇਰੇ ਕੋ, ਆਪਣੀ ਰੱਖਿਆ ਆਪ ਕਰਨੀ ਸ਼ੁਰੂ ਕਰ ਦੋ। ਨਹੀਂ ਕਿਸੇ ਤੇ ਆਸ ਰੱਖੀ ਦੀ, ਨਹੀਂ ਕੋਈ ਜਾਨ ਤੋਂ ਪਿਆਰਾ ਬਣਦਾ ਹੁੰਦਾ। ਮਾਂ ਪਿਓ ਆ ਜਾਨ ਤੋਂ ਪਿਆਰਾ, ਜਿਹੜਾ ਤੁਹਾਨੂੰ ਇੰਨੀਆਂ ਘਟੀਆ ਕਰਤੂਤਾਂ ਕਰਕੇ ਵੀ ਤੁਹਾਨੂੰ ਗਲ ਨਾਲ ਲਾ ਲੈਂਦਾ। ਮੇਰੀ ਇਹੋ ਹੀ ਬੇਨਤੀ ਆ ਤੁਹਾਡੇ ਅੱਗੇ ਵੀ ਆਪਦੀ ਰੱਖਿਆ ਆਪ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਗੋਡ ਬਲੈਸ you.